ਹੈ ਤੁਹਾਡੇ ਤੇ ਉੱਥੇ ਤੁਸੀਂ ਦੋ ਵਾਰੀ ਵਜਨ ਉੱਪਰ ਰੱਖ ਕੇ ਤਵੀਆਂ ਦੇ ਤਵੀਆਂ ਨਾਲ ਵਾਹ ਲਓ। ਉਹਦੇ ਨਾਲ ਜਿਹੜਾ ਪਰਾ- ਮਤਲਬ ਪਰਾਲੀ ਹੈ ਕੁਛ ਜਿਹੜੀ ਕੱਟੀ ਹੋਈ ਥੱਲੇ ਆ ਜਾਊਗੀ ਤੇ ਉਦੋਂ ਬਾਅਦ ਸੁਪਰ ਸੀਡਰ ਬਹੁਤ ਸੋਹਣੀ ਬਿਜਾਈ ਕਰ ਦਿੰਦੀ ਹੈ। ਜਿਹੜਾ।
ਤੇ ਐਕਸੀਅਨ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਪਿੰਡ ਦੇ ਸੂਝਵਾਨ ਕਿਸਾਨ। ਮੈਂ ਸੂਝਵਾਨ ਇਸ ਕਰਕੇ ਕਹਿ ਰਿਹਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਜੋ ਇਸ ਪਿੰਡ ਦੇ ਵਿੱਚ ਅੱਗਾਂ ਲੱਗੀਆਂ ਸੀ, ਉਹਦੇ ਨਾਲੋਂ ਗਿਣਤੀ ਜਿਹੜੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਘੱਟ ਗਈ। ਮੈਂ ਆਸ ਕਰਦਾ ਕਿ ਇਸ ਪਿੰਡ ਦੇ ਵਿੱਚ ਇਸ ਵਾਰੀ ਕੋਈ ਅੱਗ ਨਹੀਂ ਲੱਗੇਗੀ ਐਂਡ ਸਾਰੇ ਦੇ ਸਾਰੇ ਜ਼ਿਮੀਂਦਾਰ ਜਿਹੜੇ ਨੇ ਵੀਰ, ਉਹ ਸਾਡਾ ਸਾਥ ਦੇਣਗੇ। ਮੈਂ ਇੱਕ ਤੁਹਾਡੇ ਧਿਆਨ ਦੇ ਵਿੱਚ ਗੱਲ ਲੈ ਕੇ ਆਉਣਾ ਚਾਹੁੰਦਾ ਕਿ ਮੈਂ ਵੀ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ। ਮੈਂ ਮੇਰਾ ਜ਼ਿਲ੍ਹਾ ਵੈਸੇ ਜਲੰਧਰ ਹੈ, ਪਿੰਡ ਮੇਰਾ ਪ੍ਰਤਾਪਪੁਰਾ, ਪਰ ਸਾਡੇ ਜਿਹੜੀ ਉੱਥੇ ਖੇਤੀ ਜ਼ਿਆਦਾ ਆਲੂਆਂ ਦੀ ਹੁੰਦੀ ਹੈ। ਸੋ ਕਈ ਜਿਹੜੇ ਜ਼ਿਮੀਂਦਾਰ ਇੱਥੋਂ ਦੇ, ਕਿਉਂਕਿ ਮੇਰਾ ਖੇਤੀ ਦੇ ਨਾਲ ਕਾਫੀ ਅਟੈਚਮੈਂਟ ਹੈ, ਕਈ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਨੇ ਆਪਣੀ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਦੇ ਨਾਲ ਮੈਂ ਗੱਲਬਾਤ ਕਰਦਾ ਰਹਿਣਾ, ਰੂਬਰੂ ਹੁੰਦਾ ਰਹਿਣਾ। ਹੁਣੇ ਜਸਟ ਆਪਾਂ ਉਹ ਚੱਠੇ ਨਨਿਹਾਲ ਨਨਹੇੜਾ ਚੱਠੇ ਨਨਹੇੜਾ ਪਿੰਡ ਤੋਂ ਆਪਾਂ ਆਏ ਆ। ਉੱਥੇ ਕਈ ਜ਼ਿਮੀਂਦਾਰ ਜਿਹੜੇ ਨੇ, ਉਹਨਾਂ ਦੇ ਨਾਲ ਮੁਲਾਕਾਤ ਹੋਈ ਜਿਨ੍ਹਾਂ ਨੇ ਆਪਣੇ ਪਰਾਲੀ ਨੂੰ ਅੱਗ ਨਹੀਂ ਲਾਈ। ਮੈਂ ਕਿਹਾ, ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਹੈ ਕਿ ਜਿਹੜੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨੂੰ ਵਿੱਚ ਵਲਟਾ ਲਿਆ, ਵਿੱਚ ਮਿਲਾ ਲਿਆ, ਵਿੱਚ ਰਲਾ ਲਿਆ, ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਹੈ? ਕਹਿੰਦੇ ਸਾਡੇ ਜਿਹੜੀ ਹੈ ਇੱਕ ਤੇ ਪੈਦਾਵਾਰ ਵਧੀ ਹੈ, ਲਾਗਤ ਘਟੀ ਹੈ। ਪੈਦਾਵਾਰ ਵਧੀ, ਲਾਗਤ ਘਟੀ ਤੇ ਕਿਸਾਨ ਲਈ ਤੇ ਲਾਹੇਵੰਦੀ ਹੈ ਨਾ। ਪਰਾਲੀ ਦੇ ਯੋਗ ਪ੍ਰਬੰਧਨ ਲਈ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰਨ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ। ਜਿਹੜੀਆਂ ਪਰਾਲੀ ਸੰਭਾਲ ਲਈ ਜੋ ਜੋ machinery, super S M S, happy seeder, mulcher, ਜੋ ਵੀ ਚਾਹੀਦਾ ਆਪਾਂ ਨੂੰ, ਉਹ ਸਾਰਾ ਦਾ ਸਾਰਾ ਜਿਹੜਾ ਹੈ ਅਸੀਂ ਇੰਡੀਵਿਜੂਅਲ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਨੂੰ ਦਿੱਤੀਆਂ ਨੇ, ਜਿਹੜੇ ਫਾਰਮਰ ਜਿਹੜੇ ਨੇ, ਜਿਹੜੇ ਜ਼ਿਮੀਂਦਾਰਾਂ ਦੀ ਸੁਸਾਇਟੀਆਂ ਨੇ ਉਹਨਾਂ ਨੂੰ ਦਿੱਤੀਆਂ ਨੇ, ਅਸੀਂ ਕੋਆਪਰੇਟਿਵ ਸੁਸਾਇਟੀਆਂ ਨੂੰ ਦਿੱਤੀਆਂ ਨੇ, ਕਸਟਮ ਹਾਇਰਿੰਗ ਸੈਂਟਰ ਜਿਹੜੇ ਹੈ ਉੱਥੇ ਵੀ ਦਿੱਤੀਆਂ ਨੇ। ਐਂਡ ਸਾਡਾ ਕੰਟਰੋਲ ਰੂਮ ਜਿਹੜਾ ਹੈ ਸਵੇਰੇ ਅੱਠ ਵਜੇ ਤੋਂ ਰਾਤੀ ਅੱਠ ਵਜੇ ਤੱਕ, ਮੈਂ ਇੱਕ ਵਾਰੀ ਬੇਨਤੀ ਕਰਾਂਗਾ ਮੁੱਖ ਖੇਤੀਬਾੜੀ ਅਫਸਰ ਨੂੰ ਕਿ ਉਹਦਾ ਨੰਬਰ ਜਿਹੜਾ ਹੈ ਜ਼ਰੂਰ ਦੱਸ ਦੇਣ ਜੋ ਸਾਡਾ ਕੰਟਰੋਲ ਰੂਮ ਹੈ। ਸਵੇਰ ਅੱਠ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਉਹ ਕੰਟਰੋਲ ਰੂਮ ਚੱਲੇਗਾ ਤੇ ਜੇ ਕਿਸੇ ਕਿਸਾਨ ਵੀਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨ ਦੀ ਲੋੜ ਹੋਏਗੀ, ਕਿਰਪਾ ਕਰਕੇ ਦੱਸ ਦਿਓ ਕਿ ਤੁਹਾਡੀ ਕੋਈ ਕਿੰਨੀ ਫਸਲ ਹੈ ਜਿਹੜੀ ਵੱਢੀ ਗਈ ਹੈ ਤੇ ਤੁਹਾਨੂੰ ਕਿੰਨੀ ਚਾਹੀਦੀ ਹੈ, ਕੀ ਕੀ ਮਸ਼ੀਨਰੀ ਚਾਹੀਦੀ ਹੈ, ਕਦ ਚਾਹੀਦੀ ਹੈ। ਹਾਂ, ਜੇ ਸਾਡੇ ਵੱਲੋਂ ਕੋਈ ਕਮੀ ਰਹਿ ਗਈ ਤੁਹਾਨੂੰ ਮਸ਼ੀਨ ਮੁਹੱਈਆ ਕਰਵਾਉਣ ਦੇ ਵਿੱਚ, ਫਿਰ ਫੈਸਲਾ ਤੁਹਾਡੇ ਹੱਥ ਹੈ, ਬਟ ਘੱਟੋ ਘੱਟ ਨਾ ਪ੍ਰਸ਼ਾਸਨ ਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਅਸੀਂ ਬਹੁਤ ਯਤਨ ਕੀਤਾ ਹੈ, ਬਹੁਤ ਮਿਹਨਤ ਕੀਤੀ ਹੈ, ਐਂਡ ਤਦੀ ਜਿਹੜੀਆਂ ਨੇ ਜ਼ਿਲ੍ਹਾ ਸੰਗਰੂਰ ਦੀਆਂ ਅੱਗਾਂ ਛਪੰਜਾ ਸੌ ਅਠਾਰਾਂ ਦੋ ਹਜ਼ਾਰ ਤੇਈ ਦੇ ਵਿੱਚ ਤੋਂ ਘਟ ਕੇ ਸਤਾਰਾਂ ਸੌ ਕੁਝ ਰਹਿ ਗਈਆਂ, ਬਟ ਅਜੇ ਵੀ ਆਪਾਂ ਪੰਜਾਬ ਦੇ ਵਿੱਚ ਨੰਬਰ ਇੱਕ ਆ। ਐਂਡ ਅਜਿਹਾ ਨੰਬਰ ਇੱਕ ਤੁਸੀਂ ਆਪ ਸਮਝਦੇ ਹੋ ਕਿ ਸੂਬੇ ਦੇ ਵਿੱਚ ਪ- ਸੰਗਰੂਰ ਦੇ ਬਾਰੇ ਕੀ ਕਿਹਾ ਜਾਂਦਾ ਹੋਵੇਗਾ। ਮੈਂ ਆਸ ਕਰਦਾ ਇਸ ਵਾਰੀ ਮੇਰੇ ਨਾਲ ਜਿੰਨੇ ਵੀ ਜਿਹੜੇ ਮੇਰੇ ਵੀਰ ਕਿਸਾਨ ਨੇ, ਉਹ ਇੱਕ ਮੁਹਿੰਮ ਵਾਂਗ ਜਿਹੜਾ ਹੈ ਇਹਨੂੰ ਚਲਾ ਕੇ ਆਪਣੀ ਪਰਾਲੀ ਨੂੰ ਅੱਗ ਜਿਹੜਾ ਹੈ ਉਹ ਨਹੀਂ ਲਾਣਗੇ। ਬਾਕੀ ਜੋ ਵੀ ਤਕਨੀਕੀ ਗੱਲਾਂ ਨੇ, ਖੇਤੀਬਾੜੀ ਦੇ ਮਾਹਰ ਮੁੱਖ ਖੇਤੀਬਾੜੀ ਅਫਸਰ ਧਰਮਿੰਦਰਜੀਤ ਸਿੰਘ ਸਿੱਧੂ ਨੇ ਕਹਿਤੀਆਂ ਨੇ, ਤੇ ਇਹਨਾਂ ਸ਼ਬਦਾਂ ਦੇ ਨਾਲ ਹੱਥ ਬੰਨ੍ਹ ਕੇ ਇੱਕ ਵਾਰੀ ਫਿਰ ਆਪਣੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ, ਧੰਨਵਾਦ।
ਹਾਂਜੀ ਸਰ, ਬਲਜੀਤ ਸਿੰਘ ਜੀ। ਬਲਜੀਤ ਸਿੰਘ ਜੀ ਨੇ ਇੱਕ ਸਰ ਸੁਸਾਇਟੀ ਵੱਲੋਂ, ਸਰ, ਕੋਆਪਰੇਟਿਵ ਸੁਸਾਇਟੀ ਵੱਲੋਂ ਤੁਹਾਡਾ ਵੀ ਸਨਮਾਨ ਕੀਤਾ ਜਾਣਾ ਜੀ। ਮੈਂ ਕਮੇਟੀ ਦੇ ਪ੍ਰਧਾਨ ਤੇ ਸੈਕਟਰੀ ਸਾਹਿਬ ਨੂੰ ਕਹੂੰਗਾ ਬੁੱਕੇ ਦੇ ਕੇ। ਆਜੋ ਜੀ। ਸਰ, ਮੈਂ ਮੁੱਖ ਖੇਤੀਬਾੜੀ ਅਫਸਰ ਜੀ ਨੂੰ ਕਹੂੰਗਾ ਉਹ ਨਾਲ ਅਟੈਚ ਹੋਣ। Welcome ਮਾਨਯੋਗ ਡੀਸੀ ਸਾਹਿਬ।
ਕਿੱਥੇ ਆ ਵਕਤ?
ਗਲੀ ਚੱਲੀਏ।